ਨਹੀਂ, ਦੇਖੋ ਜੀ, ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ। ਜੋ ਯੂਨੀਵਰਸਿਟੀ ਆ, ਉਹ ਸਾਡੇ ਬੱਚਿਆਂ ਦੀ, ਮਤਲਬ ਤਿੰਨ ਤਿੰਨ ਪੀੜ੍ਹੀਆਂ, ਚਾਰ ਚਾਰ ਪੀੜ੍ਹੀਆਂ ਇੱਥੋਂ ਪੜ੍ਹ ਕੇ ਗਈਆਂ ਹੋਈਆਂ ਏ, ਪੜ੍ਹ ਰਹੇ ਆ। ਤੇ ਅਸੀਂ ਤਾਂ ਉਦੋਂ ਹੀ, ਕਿਉਂਕਿ ਕਈ ਗੱਲਾਂ ਪਤਾ ਕੀ ਨੇ, ਪੰਜਾਬ ਦੇ ਵਿੱਚ ਇਮੋਸ਼ਨਲ ਨੇ। ਜਦੋਂ ਇਮੋਸ਼ਨਸ ਆ ਜਾਂਦੇ ਆ, ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ, ਚਾਹੇ ਸੁਧਾਰ ਨੇ ਉਹਦੇ। ਹੁਣ ਐ ਤਾਂ ਪੈਂਤੀ ਬੰਦੇ ਸਿੰਡੀਕੇਟ ਜਿਹੜੀ ਸੀ- ਜਿਹੜੇ ਜਿਹੜੇ ਸੈਨੇਟ ਦੇ ਪੈਂਤੀ ਬੰਦੇ ਪਹਿਲਾਂ ਮੈਂ ਅਸੀਂ ਉਹ ਬਣਵਾਉਂਦੇ ਸੀਗੇ, ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ ਪੈਂਤੀ ਬੰਦੇ ਨੋਮੀਨੇਟ ਕਰਦੇ ਸੀ। ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ ਛੇ ਕਰ ਲਏ ਸੀ, ਉਨੱਤੀ ਉਹਨਾਂ ਦੇ ਵੀ ਘਟ ਗਏ ਸੀ। ਪਰ ਕਈ ਗੱਲਾਂ ਐਸੀਆਂ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ। ਇੱਕ ਰੁਪਈਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ, ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁ- ਬੁਰਾ ਹਾਲ ਹੋ ਰਿਹਾ। ਉੱਥੇ ਨਵੇਂ ਕੋਰਸਿਸ ਪੰਜਾਬ ਦੇ ਕਾਲਜਿਸ ਨੂੰ ਨਹੀਂ ਨਹੀਂ ਜਾ ਰਹੇ, ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਸ ਨਹੀਂ ਲੱਗ ਪਾ ਰਹੇ, ਆਪਸ ਵਿੱਚ ਲੜੀ ਭਿੜੀ ਜਾਂਦੇ ਆ ਨੱਬੇ ਇਕਾਨਵੇਂ ਬੰਦੇ। ਪਰ ਸਭ ਗ- ਗੱਲਾਂ ਪਰੇ, ਜਦੋਂ ਇਮੋਸ਼ਨਸ ਆ ਗਏ, ਬੱਚੇ ਇਨਵੋਲਵ ਹੋ ਗਏ, ਉਹਨਾਂ ਤੋਂ ਉੱਤੇ ਕੁਛ ਨਹੀਂ। ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ ਇੱਕ ਦੋ ਦਿਨ ਤਾਂ ਲੱਗ ਗਏ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ, ਸਾਰੇ ਉੱਧਰ ਗਏ ਸੀ, ਮੈਂ ਵੀ ਤਰਨ ਤਾਰਨ ਸੀ, ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ। ਇਹ ਇਮੋਸ਼ਨਸ ਜਦੋਂ ਆ ਗਏ, ਇੱਕ ਮਿੰਟ 'ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ, ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ। ਹੁਣ ਸਿਰਫ ਇੰਨੀ ਗੱਲ ਆ, ਹੁਣ ਵੀਸੀ ਨੇ ਲਿਖ ਕੇ ਭੇਜਤੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦਿਓ। ਹੁਣ ਡੇਟ ਅਨਾਉਂਸ ਕਰ ਦਾਂਗੇ, ਬਸ ਗੱਲ ਖਤਮ। ਪਰ ਮੇਰੀ ਬੇਨਤੀ ਆ ਯਾਰ, ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਨਹੀਂ, ਕਿੰਤੂ ਪਰੰਤੂ ਨਹੀਂ ਕਰ ਸਕਦਾ, ਕਿਉਂਕਿ ਅਸੀਂ ਸਰਕਾਰ 'ਚ ਹਾਂ, ਅਸੀਂ ਹਾਲਾਤ ਨੂੰ ਸੰਭਾਲਣਾ ਏ। ਪਰ ਤੁਸੀਂ ਬੱਚੇ ਹੋ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ, ਉੱਥੇ ਲੋਕ ਤਾਂ ਦੇਖੋ, ਫਿਰ ਕਹਿੰਦੇ ਆ ਜੀ ਇਹ ਸਾਨੂੰ ਕਹਿੰਦੇ ਆ ਸਟੱਫ ਆ ਗਿਆ। ਕੈਸੇ ਲੋਕ ਆਏ ਹੋਏ ਸੀ, ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਨਾਲ? ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ? ਜਿੱਥੇ ਵੀ ਬਹੁ- ਚਾਹੇ ਕੋਈ ਅ, ਆਪਣਾ ਬੁ- ਬੁੱਢੇ ਗ- ਗੰਦੇ ਨਾਲੇ ਦਾ ਮਸਲਾ ਆ ਜੇ, ਉੱਥੇ ਵੀ ਇਹ ਨੇ। ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜੇ, ਉੱਥੇ ਵੀ ਇਹ ਪਹੁੰਚ ਜਾਂਦੇ ਆ। ਮੈਨੂੰ ਦੱਸੋ ਤਾਂ ਸਹੀ ਨਾ, ਇਹਨਾਂ ਇਹ ਕੀ ਕੀ ਚਾਹੁੰਦੇ ਕੀ ਨੇ? ਇਹ? ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ। ਪੰਜਾਬ ਦੇਸ਼ ਦਾ ਏ, ਦੇਸ਼ ਪੰਜਾਬ ਦਾ ਏ। ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ, ਉਹ ਬੜੀਆਂ ਮਾੜੀਆਂ ਨੇ ਯਾਰ। ਪੋਜ਼ਿਟਿਵ ਗੱਲ ਕਰੋ ਨਾ। ਇਹ ਕਿਉਂ ਪੱਟ ਪੱਟ ਦਾਂਗੇ, ਚੱਕ ਦਾਂਗੇ, ਉਡਾ ਦਾਂਗੇ, ਇਹ ਕੀ ਆ? ਆਪਾਂ ਪੜ੍ਹੇ ਲਿਖੇ ਬੰਦੇ ਆ, ਯੂਨੀਵਰਸਿਟੀ ਏਡੀ ਵੱਡੀ ਆ। ਸ- ਮੈਂ ਤਾਂ ਕਹਿਣਾ ਵੀ ਜਦੋਂ ਸਾਡੇ ਨਾਲ ਸਾਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ, ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ।
ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ। ਆਪ ਮੇਰੇ ਨਾਲ ਕਈ ਉਦੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ, ਉਹ ਕਹਿੰਦੇ ਜੀ ਸਾਡੇ ਵਾਸਤੇ ਕੁਝ ਰਿਹਾ ਹੀ ਨਹੀਂ, ਸਾਡੀ ਤਾਂ ਇੱਕ ਸਟੇਜ ਸੀ, ਥਾਂ ਥਾਂ ਤੇ ਸਟੇਜਾਂ ਲਾ ਲੀਆਂ ਆ ਕੇ, ਆਪ ਹੀ ਨਾਲ ਮਾਈਕ ਲਿਆਏ, ਆਪ ਹੀ ਸਪੀਕਰ ਲਿਆਏ, ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਨੇ। ਕੋਈ ਘੋੜੇ ਭਜਾਈ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਕੋਈ ਖੱਚਰਾਂ ਲਈ ਫਿਰਦਾ।
ਹੈਲੋ ਹੈਲੋ।
ਇਹ ਕੋਈ ਹਾਲ ਆ ਯਾਰ? ਇਹ ਕੋਈ ਆਪਾਂ ਕੀ ਚਾਹੁੰਦੇ ਕੀ ਆ? ਇਸ ਕਰਕੇ ਅਸੀਂ ਬੈਠੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਹੁਣ ਹੰਡਰਡ ਪਰਸੈਂਟ ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ, ਇਲੈਕਸ਼ਨ ਹੋਏਗੀ, ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ, ਡੈਮੋਕ੍ਰੈਟਿਕ ਤਰੀਕਾ ਹੈ, ਉਹ ਬਿਲਕੁਲ ਐਲਾਨਿਆ ਜਾਊਗਾ।
Next please.
Meet Meet Hayer ਉਹਨਾਂ ਨੇ, ਬਿੱਟੂ ਜੀ, ਮੀਤ ਹੇਅਰ ਉਹਨਾਂ ਨੇ ਤੀਹ ਦਿਨ ਦਾ ਅਲਟੀਮੇਟਮ ਦਿੱਤਾ ਕਿ ਬਰਨਾਲਾ 'ਚ ਤੁਸੀਂ ਵੰਦੇ ਭਾਰਤ ਦਾ ਸਟੇਸ਼ਨ ਨਹੀਂ ਬਣਾਇਆ।
Sir sir ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਕਰਕੇ ਭਾਜੀ।
ਮੀਤ ਹੇਅਰ ਉਹਨਾਂ ਨੇ ਤੀਹ, ਹਾਂ, ਸਟਾਪੇਜ, ਹਾਂਜੀ, ਸਟਾਪੇਜ।
ਨਹੀਂ ਨਹੀਂ, ਉਹ ਸਟਾਪੇਜ ਸਟਾਪੇਜ ਨਹੀਂ ਦਿੱਤਾ। ਇਹ ਇਹ ਤਾਂ ਦੇਖੋ ਜੀ, ਦੇਖੋ ਇੱਕ ਗੱਲ ਆ, ਇਹ ਪ੍ਰੋਸੈਸ ਆ। ਪਹਿਲਾਂ ਤਾਂ ਚੱਲਦੀ ਹੋਈ ਨਹੀਂ ਸੀ, ਹੁਣ ਚਲਾਈ ਆ, ਹੁਣ ਲੋਕਾਂ ਨੂੰ ਅੱਗੇ ਚੰਗੀ ਲੱਗਦੀ ਆ, ਲੋਕ ਹਰੇਕ ਕਹਿ ਰਹੇ ਵੀ ਸਾਡੇ ਰੋਕੋ, ਰੋਕਾਂਗੇ। ਇਹ ਤਾਂ ਡਿਮਾਂਡ ਆ, ਡਿਮਾਂਡ ਹੁੰਦੀ ਰਹਿਣੀ ਆ, ਪਰ ਇਹ ਨਹੀਂ ਹੋ ਸਕਦਾ ਵੀ ਅੱਜ ਹੀ ਰੋਕੋ। ਕੋਈ ਕੋਈ ਟਾਈਮਿੰਗ ਆ, ਕਿੰਨੇ ਸਟੇਸ਼ਨਾਂ ਵੱਲ ਰੂਟ ਬਣਿਆ ਏ। ਮੀਤ ਹੇਅਰ ਸਾਹਿਬ ਮੇਰੇ ਨਾਲ ਮੇਰੇ ਕੁਲੀਗ ਨੇ, ਉਹਨਾਂ ਦੇ ਇਕੱਲੇ ਉਹ ਨਹੀਂ, ਸਾਡੇ ਕੇਵਲ ਢਿੱਲੋਂ ਜੀ ਐਮਐਲਏ ਨੇ, ਉਹਨਾਂ ਨੇ, ਰਜਿੰਦਰ ਗੁਪਤਾ ਜੀ ਜਿਹੜੇ ਹੁਣ ਐਮਪੀ ਬਣੇ ਨੇ, ਮੇਰੇ ਬੀਜੇਪੀ ਦੇ ਬਹੁਤ ਸੀਨੀਅਰ ਲੀਡਰਸ਼ਿਪ ਸਾਰੇ ਮਿਲੇ ਆ ਮੈਨੂੰ। ਉਹ ਇੱਕ ਵੱਡਾ ਜ਼ਿਲ੍ਹਾ ਏ ਸੰਗਰੂਰ, ਉਹ ਇੱਕ ਵਿੱਚੋਂ ਜਿਹੜਾ ਏ ਉਹ ਰਹਿ ਗਿਆ, ਉਹਨੂੰ ਹੋਰ ਵੀ ਟ੍ਰੇਨਾਂ ਬੜੀਆਂ ਚੱਲਣੀਆਂ। ਹਜੇ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸ਼ੁਰੂਆਤ ਆ। ਪਰ ਮੀਤ ਹੇਅਰ ਜੀ ਦੀ ਗੱਲ ਬਿਲਕੁਲ ਉਹ ਸਹੀ ਕਹਿ ਰਹੇ ਆ, ਉਹ ਮੈਨੂੰ ਮਿਲ ਕੇ ਆਏ ਸੀ ਉਸ ਵੇਲੇ। ਉਹਨਾਂ ਨੂੰ ਪਹਿਲਾਂ ਮੈਂ ਇਹ ਬੇਨਤੀ ਕੀਤੀ ਸੀ ਵੀ ਰੂਟ ਪਹਿਲਾਂ ਜੀ ਫਾਈਨਲ ਹੋ ਗਿਆ, ਦਸ ਤੋਂ ਪੰਦਰਾਂ ਮਿੰਟ ਜਿਹੜੇ ਆ ਉਹ ਲੱਗਦੇ ਆ, ਟ੍ਰੇਨ ਸਲੋ ਹੁੰਦੀ ਆ, ਸਲੋ ਹੋਣ ਤੋਂ ਰੁਕਦੀ ਆ, ਫਿਰ ਸਪੀਡ ਫੜਦੀ ਆ, ਤੇ ਉਹ ਸਾਰਾ ਜਿਹੜੀਆਂ ਸਾਨੂੰ ਕਈ ਗੱਲਾਂ ਸੀ ਵੀ ਪਹਿਲਾਂ ਐਮਪੀ ਹੁੰਦੇ ਐਂ ਕਹਿੰਦੇ ਸੀ, ਹੁਣ ਪਰ ਮਹਿਕਮੇ 'ਚ ਹੁਣ ਸਾਨੂੰ ਕਈ ਗੱਲਾਂ ਸਮਝ ਆ ਜਿਹੜੀ, ਪਰ ਉਹ ਫਿਰ ਮੈਂ ਤੁਹਾਨੂੰ ਗੱਲ ਦੱਸਤੀ ਵੀ ਇਮੋਸ਼ਨਸ ਦੇ ਨਾਲ ਜਿਹੜੀ ਗੱਲ ਜੁੜ ਜੇ ਨਾ, ਉਹਨੂੰ ਫਿਰ ਤੁਸੀਂ ਆਪਣੇ ਤੌਰ ਤਰੀਕੇ ਨਾਲ ਨਹੀਂ ਦੇਖ ਸਕਦੇ, ਫਿਰ ਇਮੋਸ਼ਨ ਨਾਲ ਵਾਲੀ ਗੱਲ ਆ, ਉਹਦੇ ਮੂਹਰੇ ਸਰੈਂਡਰ ਹੀ ਹੋਣਾ ਪੈਂਦਾ।
ਬਿੱਟੂ ਜੀ, ਦੋ ਸਵਾਲ ਨੇ। ਇੱਕ ਤਾਂ ਜਿਹੜੀ ਰੇਲਵੇ ਦੇ ਵਿੱਚ ਜਿਹੜੀ ਨਾਈਟ ਸ਼ਿਫਟ ਹੈ, ਉਹਦੇ ਵਿੱਚ ਕੋਈ ਸੁਧਾਰ ਹੋਵੇਗਾ, ਕਿਉਂਕਿ ਬਹੁਤ ਢਿੱਲੀ ਹੈਗੀ? ਦੂਜਾ ਸਵਾਲ ਇਹ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨੌਜਵਾਨਾਂ ਦੀ ਭਰਤੀ ਹੈ ਪੰਜਾਬ ਦੀ, ਉਹਦੇ ਲਈ ਕੋਈ ਕੋਟਾ ਨਿਰਧਾਰਤ ਕੀਤਾ ਤੁਸੀਂ?
ਇਹ ਜਿਹੜੀ ਤੁਸੀਂ ਗੱਲ ਕਹੀ ਆ ਬਿਲਕੁਲ ਠੀਕ ਕਹੀ ਆ ਵੀ ਕਈ ਜਗ੍ਹਾ ਸਾਡੇ ਜਿਹੜੇ ਨਾਈਟ ਸ਼ਿਫਟ ਵਾਲਾ ਨਾ ਉਹ ਰੇਲਵੇ ਦੇਖੋ ਪੰਜਾਬ ਦੇ ਵਿੱਚ ਕਿਸੇ ਨੇ ਕੰਮ ਕੀਤਾ ਹੀ ਨਹੀਂ, ਕਿਉਂਕਿ ਐਂ ਸੀ ਸਭ ਨੂੰ ਵੀ ਪੰਜਾਬ ਦੇ ਕੋਲ ਤਾਂ ਗੱਡੀਆਂ ਨੇ, ਕਾਰਾਂ ਨੇ ਜੀ, ਸੜਕਾਂ ਨੇ, ਰੇਲਵੇ ਦੀ ਤਾਂ ਇੱਥੇ ਲੋੜ ਹੀ ਨਹੀਂ ਜਿਵੇਂ। ਪਰ ਅੱਜ ਹਰ ਜਗ੍ਹਾ ਪੋਲਿਊਸ਼ਨ ਆ, ਅੱਜ ਹਰ ਜਗ੍ਹਾ ਸੇਫਟੀ ਐਕਸੀਡੈਂਟ ਦੀ ਲੋੜ ਆ। ਅੱਜ ਟ੍ਰੇਨ ਨੇ ਜਿਹੜੀ ਉਹ ਫਾਸਟ ਟ੍ਰੇਨ ਆ ਗਈਆਂ ਜਿਹਦੇ ਵਿੱਚ ਬੈਠੋ ਤੁਸੀਂ ਆਰਾਮ ਨਾਲ ਤਿੰਨ ਸੌ ਸੱਠ ਡਿਗਰੀ ਤੁਹਾਡੀਆਂ ਘੁੰਮਦੀਆਂ ਏ, ਸੀਟਸ ਘੁੰਮਦੀਆਂ ਏ, ਹਰ ਚੀਜ਼ ਅਵੇਲੇਬਲ ਆ, ਵਾਈਫਾਈ, ਜੋ ਵੀ ਚੀਜ਼ਾਂ ਚਾਹੀਦੀਆਂ, ਲੋਕ ਹੁਣ ਪ੍ਰੈਫਰ ਕਰਨ ਲੱਗ ਗਏ। ਇੱਕ ਤਾਂ ਟਾਈਮ ਨੂੰ, ਇੱਕ ਰਸ਼ ਬਹੁਤ ਆ ਉਹ ਇਹ, ਪਰ ਜਿਹੜੀ ਨਾਈਟ ਸ਼ਿਫਟ ਆ ਉਹ ਕਈ ਦਿੱਕਤਾਂ ਸਾਨੂੰ ਟੈਰਰਿਜ਼ਮ ਵੇਲੇ ਦੀਆਂ ਆਈਆਂ ਹੋਈਆਂ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਉਹ 'ਚ ਕਈ ਟਰੈਕਸ ਤੇ ਅਸੀਂ ਉਹ ਸੁਧਾਰ ਕਰ ਰਹੇ ਹਾਂ ਨਾਈਟ ਸ਼ਿਫਟ ਵਾਲਾ। ਜਿਵੇਂ ਮੈਂ ਤਰਨ ਤਾਰਨ ਹੀ ਗਿਆ ਸੀ, ਮੈਂ ਕਪੂਰਥਲੇ ਗਿਆ, ਉੱਥੋਂ ਮੈਨੂੰ ਸਭ ਨੇ ਕਿਹਾ ਜੀ ਵੀ ਨਾਈਟ ਸ਼ਿਫਟ ਬੰਦ ਆ, ਇਸ ਕਰਕੇ ਟ੍ਰੇਨਾਂ ਉਸ ਟਾਈਮ ਚੱਲਦੀਆਂ ਹੀ ਨਹੀਂ ਗੀਆਂ, ਤੇ ਅਸੀਂ ਇੱਥੋਂ ਜੇ ਬਿਆਸ ਜਾਣਾ ਹੈ, ਬਿਆਸ ਤੋਂ ਸਾਰੀ ਦਿੱਲੀ ਵਾਲੀਆਂ ਟ੍ਰੇਨਾਂ ਫੜਨੀਆਂ, ਉਹ ਨਹੀਂ ਫੜ ਸਕਦੇ। ਉਹ ਵੀ ਸੁਧਾਰ ਅਸੀਂ ਕਰਨ ਲੱਗੇ ਹਾਂ। ਕਈ ਜਗ੍ਹਾ ਆਪਣੇ ਮੇਨ ਪ੍ਰੋਬਲਮ ਇਹ ਆ ਵੀ ਟ੍ਰੇਨਾਂ ਦੀ ਸਪੀਡ, ਜਿਹੜੀ ਟਰੈਕ ਦੀ ਸਪੀਡ ਆ ਉਹ ਘੱਟ ਆ, ਜੋ ਆਫੀਸਰ ਸਾਹਿਬਾਨ ਮੈਨੂੰ ਦੱਸਦੇ ਆ ਜਦੋਂ ਮੈਂ ਇਹਨਾਂ ਨਾਲ ਗੱਲਾਂ ਕਰਦਾ। ਉਹ ਸਪੀਡ ਜੇ ਨਾ ਵਧਾਈ ਫਿਰ ਟ੍ਰੇਨ ਚਲਾਉਣ ਦਾ ਵੀ ਕੋਈ ਫਾਇਦਾ ਨਹੀਂ। ਜੇ ਇੱਕ ਇੱਕ ਤੋਂ ਸ਼ਹਿਰ ਉਹ ਪੰਜਾਹ ਕਿਲੋਮੀਟਰ, ਚਾਲੀ ਕਿਲੋਮੀਟਰ ਟਰੈਕ ਦੀ ਸਪੀਡ ਆ, ਉੱਥੇ ਆਪਾਂ ਵੰਦੇ ਭਾਰਤ ਚਲਾ ਕੇ ਕੀ ਕਰਾਂਗੇ ਇੱਕ ਸੌ ਸੱਠ ਵਾਲੀ? ਪਹਿਲਾਂ ਉਹ ਚੀਜ਼ਾਂ ਦੋਨੋਂ ਅਸੀਂ ਇਹ ਤੇ ਬਹੁਤ ਧਿਆਨ ਆ। ਤੇ ਹੋਰ ਬਟ ਆਬਵੀਅਸ ਆ, ਜਦੋਂ ਚੌਵੀ ਘੰਟੇ ਚੱਲੂਗੀ ਤਾਂ ਉੱਥੇ ਸਾਨੂੰ ਆਫੀਸਰ ਵੀ ਹੋਰ ਲਾਉਣੇ ਪੈਣਗੇ, ਮੁਲਾਜ਼ਮ ਵੀ ਹੋਰ ਲਾਉਣੇ ਪੈਣਗੇ, ਉਹ ਵੀ ਲਾਵਾਂਗੇ। ਤੇ ਭਰਤੀ ਵਾਲਾ ਤਾਂ ਇੰਨਾ ਸਿਸਟਮ ਵਧੀਆ ਇਹਦੇ ਵਿੱਚ, ਸਭ ਨੂੰ ਮੈਂ ਤੁਹਾਡੇ ਰਾਹੀਂ ਇਹ ਦੱਸਦਾ ਵੀ ਲਗਾਤਾਰ ਤੁਸੀਂ ਇੱਥੇ ਉਹ ਨਾਰਦਰਨ ਦੀ ਦੇਖ ਦੇਖ ਲਓ, ਜੇ ਤੁਸੀਂ ਇੱਥੇ ਵੈਕੈਂਸੀਆਂ ਨਹੀਂ ਤਾਂ ਸਾਡੀ ਰੇਲਵੇ ਦੀ ਭਰਤੀ ਲਗਾਤਾਰ ਚੱਲਦੀ ਹੋ ਰਹਿੰਦੀ ਹੈ, ਕਦੇ ਬੰਦ ਹੀ ਨਹੀਂ ਹੁੰਦੀ। ਇਹ ਕੋਈ ਇਹ ਨਹੀਂਗਾ ਵੀ ਦੋ ਸਾਲ ਬਾਅਦ ਕੱਢਣੀ ਆ, ਸਾਲ ਬਾਅਦ ਕੱਢਣੀ ਆ। ਤੁਸੀਂ ਆਪਣੇ ਵੈਬਸਾਈਟ ਤੇ ਜਾ ਕੇ ਰੇਲਵੇ ਦੇ ਕਿਸੇ ਵੀ ਜ਼ੋਨ ਦੀਆਂ ਹੋਰ ਦੀਆਂ ਭਰਤੀਆਂ ਚੱਲਦੀਆਂ ਹੀ ਰਹਿੰਦੀਆਂ ਏ। ਸਪੋਰਟਸ ਵਾਲਿਆਂ ਨੂੰ ਮੈਂ ਖਾਸ ਤੌਰ ਤੇ ਕਹਿਣਾ, ਜਿਹੜਾ ਵੀ ਕਿਤੇ ਕਿਸੇ ਕੋਲ ਦੋ ਤਿੰਨ ਵਾਰ ਏਸ਼ੀਅਨ ਆਪਣੇ ਨੈਸ਼ਨਲ ਖੇਡਿਆ ਹੋਇਆ, ਖੇਡ ਰਿਹਾ ਏ, ਕੋਈ ਹੋਰ ਇੰਟਰਨੈਸ਼ਨਲ ਮੈਡਲ ਆ, ਉਹਨੂੰ ਤਾਂ ਜ਼ਰੂਰ ਰੇਲਵੇ ਚ ਆ ਕੇ, ਇਹ ਰੇਲਵੇ ਬਹੁਤ ਵੱਡੀ ਉਹਨਾਂ ਨੂੰ, ਜੇ ਕੋਈ ਖੇਡ ਰਿਹਾ ਏ ਉਹਨੂੰ ਨਾਲ ਭਰਤੀ ਕਰਕੇ ਪੋਸਟ ਦੇ ਕੇ ਤਿੰਨ ਸੌ ਪੈਂਹਠ ਦਿਨ ਉਹਨੂੰ ਸਪੋਰਟਸ ਦੇ ਲਈ ਛੁੱਟੀ ਦੇ ਕੇ ਰੱਖਦੇ ਆ, ਪੇ ਪੂਰੀ, ਪਰ ਉਹ ਗਰਾਊਂਡ 'ਚ ਪ੍ਰੈਕਟਿਸ ਕਰੇ, ਉਹਨੂੰ ਇੱਕ ਦਿਨ ਵੀ ਕੋਈ ਬੁਲਾਊਗਾ ਨਹੀਂ। ਦੇਖੋ, ਮੈਂ ਵੀ ਅੱਜ ਇਹ ਖਬਰ ਪੜ੍ਹੀ ਆ ਆਉਂਦੇ ਹੋਏ ਵੀ ਦਸ ਪਰਸੈਂਟ ਦੀ ਜਿਹੜੀ, ਹੁਣ ਇਹ 'ਚ ਇਹ ਦੇਖਣਾ ਪਊਗਾ ਵੀ ਪੰਜਾਬ ਸਰਕਾਰ ਨੇ ਜਾਂ ਐਫ ਸੀ ਆਈ ਨੇ ਕੀ ਮੰਗੀ, ਕਦ ਭੇਜੀ, ਕਿੰਨੇ ਪਰਸੈਂਟ ਮੰਗੀ। ਇਹਦੇ ਵਿੱਚ ਇਹ ਤਾਂ ਬਹੁਤ ਚੰਗੀ ਗੱਲ ਆ, ਕਿਉਂਕਿ ਦੇਖੋ ਇਸ ਵਾਰ ਇਹ 'ਚ ਤਾਂ ਕੋਈ ਦੋ ਰਾਏ ਨਹੀਂ ਗੀ ਬਈ ਬਾਰਿਸ਼ ਨਾਲ ਪਹਿਲਾਂ ਝਾੜ ਬਹੁਤ ਘਟ ਗਿਆ, ਦਸ ਦਸ ਕੁਆਂਟਲ ਝਾੜ ਆ ਜਿਹੜਾ ਕਿੱਲੇ ਮਗਰ ਉਹ ਘਟਿਆ ਏ, ਤੇ ਵੀਹ ਤੋਂ ਪੱਚੀ ਪੱਚੀ ਹਜ਼ਾਰ ਰੁਪਈਆ ਸਿੱਧਾ ਸਿੱਧਾ ਉੜ ਗਿਆ। ਤੇ ਇਹ ਇਹ ਗੱਲ ਹੁਣ ਦੇਖਣ ਵਾਲੀ ਆ ਵੀ ਇਹ ਹੁਣ ਕਿਉਂ ਦਿੱਤਾ।
ਬਿੱਟੂ ਜੀ।
ਮੈਂ ਜ਼ਰੂਰ ਇਹ ਮਹਿਕਮੇ ਨਾਲ ਗੱਲ ਕਰੂੰਗਾ।